ਲੈ ਮਿੱਤਰੋ, ਸ਼ਹਿਰ ਦੇ ਜਮਾਂ ਕੋਲੇ ਆ ਨਾ, ਯਾਨੀ ਕਿ ਸੰਗਰੂਰ ਇੱਥੋਂ ਰਹਿ ਗਿਆ ਤਿੰਨ ਕਿਲੋਮੀਟਰ ਨਾ ਬਾਈ ਜੀ।
ਹਾਂ ਬਾਈ, ਤਿੰਨ ਕੁ ਕਿਲੋਮੀਟਰ।
ਪਿੰਡ ਹੈਗਾ ਬਾਈ ਬਡਰੁੱਖਾਂ ਤੇ ਖੇਤਾਂ ਦੇ ਵਿੱਚ ਬਾਈ ਇਹ ਥਾਂ ਜਿਹੜੀ ਵਿਕਾਊ ਆ ਅੱਗੇ, ਯਾਨੀ ਕਿ ਜ਼ਮੀਨ ਆ ਬਾਈ ਜੀ। ਗੱਲਬਾਤ ਕਰ ਦਾਂਗੇ।
ਹਾਂਜੀ ਵੀਰੇ, ਬਹੁਤ ਵਧੀਆ ਬਾਈ, ਠੀਕ ਠਾਕ।
ਬਾਈ ਜੀ, ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ। ਹੈ ਕਿੱਥੇ ਆਪਾਂ ਇਸ ਟਾਈਮ ਜੀ?
ਬਾਈ ਲੋਕੇਸ਼ਨ ਇਹ ਸੰਗਰੂਰ ਦੇ ਲਾ ਲਓ ਏਰੀਆ ਵੀਰੇ, ਅੱਧਾ ਕਿਲੋਮੀਟਰ ਪਿੰਡ ਪੈ ਜਾਂਦਾ ਹੈਗਾ ਲੋਕੇਸ਼ਨ ਤੇ।
ਹਾਂਜੀ ਹਾਂਜੀ,
ਤੇ ਜਿਹੜੀ ਇਹ ਜ਼ਮੀਨ ਆ, ਜ਼ਮੀਨ ਮਤਲਬ ਕਹੇ ਉਪਜਾਊ ਦਿੰਦੇ ਆ, ਪਰ ਹੈ ਪਲਾਟ ਵਾਲੀ ਆ।
ਠੀਕ ਹੈ ਜੀ।
ਪਲਾਟ ਵਾਲੀ ਤਰਸੇਮ ਇਹ ਆ ਬਾਈ, ਵਾਹਣ ਹੈਗਾ ਅੱਠ ਵਿੱਘੇ, ਡੇਢ ਕਿੱਲੇ ਤੋਂ ਮਤਲਬ ਵੱਧ ਥੋੜਾ ਜਿਹਾ।
ਹਾਂ, ਠੀਕ ਆ।
ਮਤਲਬ ਫਰੰਟ ਆ ਜਿਹੜਾ ਇਹਦਾ ਰੋਡ ਤੇ, ਇਹਦੇ ਲਿੰਕ ਰੋਡ ਦੇ ਉੱਪਰ ਲੱਗਦਾ ਵੀਰੇ, ਦੋ ਕਿੱਲਿਆਂ ਦਾ ਫਰੰਟ ਲੱਗਦਾ।
ਲੈ ਮਿੱਤਰੋ, ਦੇਖ ਸਕਦੇ ਹੋ ਕਿ ਯਾਨੀ ਕਿ ਇੱਥੋਂ ਲੈ ਕੇ ਉਹ ਤੱਕ ਦੋ ਕਿੱਲਿਆਂ ਦਾ ਫਰੰਟ ਆ ਨਾ। ਠੀਕ ਆ ਜੀ।
ਹਾਂ ਬਾਈ, ਦੋ ਕਿੱਲਿਆਂ ਦਾ ਫਰੰਟ ਆ।
ਪਲਾਟ ਕੱਟਣੇ ਹੋਣ ਤਾਂ ਵੀ ਪਲਾਟ ਵੀ ਕੱਟ ਸਕਦਾ।
ਪਲਾਟ ਕੱਟਣੇ ਹੁਣ ਬਾਈ ਕਿਸੇ ਨੇ ਕਲੋਨੀ ਕੱਟਣੀ ਹੋਵੇ ਜਾਂ ਕੋਈ ਬਾਈ ਨੇ ਫਾਰਮ ਹਾਊਸ ਪਾਉਣਾ ਹੋਵੇ, ਬਹੁਤ ਸੋਹਣੀ ਬੀਜ ਵੀ ਸਕਦੇ ਹੋ ਵੀਰੇ।
ਹਾਂ, ਠੀਕ ਹੈ। ਬੀਜਣਾ ਵੀ ਹੋਵੇ ਤਾਂ ਵੀ ਤੁਸੀਂ ਬੀਜ ਵੀ ਸਕਦੇ ਹੋ ਯਾਰ, ਇਹੋ ਜਿਹੀ ਗੱਲ ਹੈ ਨਾ।
ਉਪਜਾਊ ਆ ਗਈ, ਪਾਈਪਲਾਈਨ ਬਾਈ ਤਰਸੇਮ ਵਿੱਚ ਪਈ ਹੋਈ ਆ, ਪੰਦਰਾਂ ਦੀ ਮੋਟਰ ਆ, ਤੀਜਾ ਹਿੱਸਾ ਜੀ।
ਹਾਂ, ਠੀਕ ਹੈ।
ਹਾਂਜੀ ਵੀਰੇ, ਇੱਧਰ ਨੂੰ ਵੀਰੇ ਕਿੱਲੇ ਦੀ ਵਾਹੀ ਆ ਤੇ ਨਾਲ ਆ ਪਹੀ ਵੀ ਲੱਗਦੀ ਆ ਵੀਰੇ।
ਇੱਧਰ ਨੂੰ ਕਿੰਨੀ ਹੈ ਜੇ ਆਪਾਂ ਆਏ ਨੂੰ ਗੱਲ? ਕਿੱਲੇ ਦੀ ਬਾਈ ਪਹੀ ਵੀ ਲੱਗਦੀ ਆ ਬਾਈ ਦੇ।
ਹਾਂਜੀ, ਇੱਧਰ ਦੇਖ ਸਕਦੇ ਹੋ ਵੀਰੇ ਮਕਾਨ ਬਣੇ ਹੋਏ ਨੇ, ਨਾਲੇ ਨੇੜੇ ਤੇੜੇ ਮਕਾਨ ਬਣੇ ਹੋਏ ਨੇ।
ਠੀਕ ਹੈ ਜੀ।
ਲੋਕੇਸ਼ਨ ਬਹੁਤ ਸੋਹਣੀ ਆ, ਮਤਲਬ ਮਿਲ ਮਿਲ ਰਹੀ ਆ ਆਪਾਂ ਨੂੰ ਇਹ ਜ਼ਮੀਨ ਦੇ ਰੇਟ 'ਚ, ਹੈ ਪਲਾਟਾਂ ਵਾਲੀ ਆ ਬਾਈ।
ਹੂੰ, ਠੀਕ ਆ ਜੀ। ਅੱਠ ਵਿੱਘੇ ਆ ਨਾ।
ਅੱਠ ਵਿੱਘੇ ਜੀ ਪੂਰਾ।
ਲੈ ਵੀ ਅੱਠ ਵਿੱਘੇ ਜ਼ਮੀਨ ਆ ਮਿੱਤਰੋ, ਦੇਖ ਸਕਦੇ ਹੋਗੇ ਜਮਾ ਰੋਡ ਦੇ ਉੱਤੇ ਆਣਗੇ। ਇਹ ਤਾਂ ਰੋਡ ਹੀ ਆ ਨਾ ਇਹ ਬਾਈ।
ਹਾਂ ਬਾਈ, ਬਹੁਤ ਸੋਹਣਾ ਰੋਡ ਹੈਗਾ ਇੱਥੇ।
ਹਾਂ, ਹੂੰ
ਲੋਕੇਸ਼ਨ ਦੇਖ ਲਓ ਤੁਸੀਂ ਆਲੇ ਦੁਆਲੇ, ਇੱਧਰ ਵੀ ਬਾਰੇ ਘਰ ਕੋਠੀਆਂ ਬਣੀਆਂ ਹੋਈਆਂ ਨੇ। ਤੇ ਬਾਈ ਮਤਲਬ ਇਹਦਾ ਰੇਟ ਆ ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਆ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈਗਾ ਜੀ, ਆਪਾਂ ਨੂੰ ਫੋਨ ਕਰਕੇ ਕੋਈ ਵੀ ਮੇਰਾ ਵੀਰ ਲੈਣ ਦਾ ਚਾਹਵਾਨ ਹੋਵੇ ਆਪਣੇ ਨਾਲ ਗੱਲ ਕਰ ਸਕਦਾ ਜੀ।
ਹੂੰ ਹੂੰ, ਠੀਕ ਆ ਜੀ। ਲੈ ਮਿੱਤਰੋ, ਬਾਕੀ ਹੁਣ ਆਪਾਂ ਦਿਖਾ ਦਈਏ। ਆ ਜਾ ਮਾੜਾ ਅੱਗੇ ਆ ਜਾਓ ਬਾਈ।
ਹਾਂਜੀ
ਦੇਖਦਾ ਵੀ ਪਹੀ ਹੈਗੀ ਹੈਗੀ ਤੇ ਅੱਠ ਵਿੱਘੇ ਜ਼ਮੀਨ।
ਬਾਈ, ਤਰਸੇਮ ਤੂੰ ਕਣਕ ਨਹੀਂ ਵੀਰੇ, ਹੋਰ ਕੋਈ ਨਹੀਂ ਹੈਗੀ ਨਾਲ।
ਇੱਧਰ ਨੂੰ ਮਾਰ ਦੇ ਇਹਦੇ ਬਾਈ। ਹੋਰ ਤਾਂ ਨਹੀਂ ਬਾਈ ਉਰੇ ਆਸੇ ਪਾਸੇ ਹੋਰ ਤਾਂ ਨਹੀਂ ਹੈਗੀ ਹੋਈ ਇਹਦੇ ਨਾਲ?
ਕੋਈ ਇੱਕ ਕੋਈ ਮੇਰਾ ਭਰਾ ਹੁੰਦਾ ਹੈਗਾ ਵੀਰੇ, ਰੋਡ ਵਾਲੇ ਕਿੱਲੇ ਨੇ ਨਾਲ ਚਾਰ ਕਿੱਲੇ ਨਾਲ ਅਟੈਚ ਕਰ ਦਿੰਦੇ ਨੇ।
ਹਾਂ, ਅਟੈਚ ਵੀ।
ਹਾਂ, ਉਹੀ ਰੇਟ ਉਹ ਚਾਰ ਕਿੱਲਿਆਂ ਦਾ ਲਾ ਦਿੰਦੇ ਨੇ। ਇਹ ਕੱਲਾ ਤੁਹਾਨੂੰ ਵੀਰੇ ਫਰੰਟ ਰੇਟ ਤੇ ਆ, ਜਿਹੜੀ ਫਰੰਟ ਰੋਡ ਵਾਲੀ ਤੇ ਤੁਹਾਨੂੰ ਰੇਟ ਦੇਣਾਗਾ ਤੇ ਤੁਹਾਨੂੰ ਰੋਡ ਵਾਲਾ ਹੀ ਵਾਹਣ ਮਿਲੂਗਾ ਮਿਲੂਗਾ ਬਾਈ ਤੁਹਾਨੂੰ ਜ਼ਮੀਨ ਦੇ ਰੇਟ ਤੇ।
ਠੀਕ, ਸਹੀ ਗੱਲ। ਹੂੰ, ਹਾਂ, ਸਹੀ ਗੱਲ। ਇਹ ਮਿਲਦੀ ਨਹੀਂ ਹੈਗੀ ਜੇ ਨਾ, ਜੇ ਦੇਖਿਆ ਜਾਵੇ ਨਾ ਫਰੰਟ ਦੇ ਉੱਤੇ ਆਪਾਂ ਲੋਕੇਸ਼ਨ।
ਲੋਕੇਸ਼ਨ ਬਹੁਤ ਸੋਹਣੀ ਆ ਵੀਰੇ, ਰੋਡ ਤੇ ਲੋਕੇਸ਼ਨ ਬਹੁਤ ਜ਼ਿਆਦਾ ਘੱਟ ਮਿਲਦੀ ਅੱਜ ਕੱਲ੍ਹ ਬਾਈ ਤਰਸੇਮ, ਪਈਆਂ ਤੇ ਪਿੱਛੇ ਹਟਵੇਂ ਸਾਰੇ ਕਿਤੇ ਮਿਲ ਜਾ।
ਹੂੰ, ਹਾਂ,
ਬਾਕੀ ਪਾਣੀ ਦੀ ਸੁਵਿਧਾ ਗਈ, ਮੋਟਰ ਆ ਜਿਹੜੀ ਮੋਟਰ ਕਨੈਕਸ਼ਨ ਆ ਉਹ ਵੀ ਰੋਡ ਤੇ ਆ ਵੀਰੇ।
ਠੀਕ ਆ, ਠੀਕ ਆ।
ਹਾਂ, ਸਾਰਾ ਕੁਝ ਰੋਡ ਤੇ ਆ।
ਜਾਂ ਵੀਰੇ ਮੋਟਰ ਵੀ ਹੈਗੀ ਇਹਨੂੰ, ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ।
ਹਾਂਜੀ, ਮੋਟਰ ਆ ਵੀਰੇ, ਪਾਣੀ ਆ, ਵਾਧੂ ਪਾਣੀ ਆ। ਤੁਸੀਂ ਕਣਕ ਦੇਖੋ ਕਿੰਨੀ ਸੋਹਣੀ ਆ, ਝੋਟੇ ਦੇ ਸਿਰ ਵਰਗਾ ਵਾਹਣਾ ਬਾਈ, ਉਪਜਾਊ ਜ਼ਮੀਨ ਆ ਪੂਰੀ ਵਧੀਆ।
ਕਣਕ ਵੀ। ਸਹੀ ਗੱਲ ਆ ਮਿੱਤਰੋ, ਦੇਖ ਸਕਦੇ ਹੋ ਨਾ ਜੇ ਦੋ ਕਿੱਲੇ ਦੀ ਬਈ ਇੱਧਰ ਨੂੰ ਵਾਹੀ ਆ ਤੇ ਕਿੱਲੇ ਕੁ ਦੀ ਇੱਧਰ ਨੂੰ ਵਾਹੀ ਆ ਨਾ ਬਈ।
ਹਾਂਜੀ ਵੀਰੇ, ਹਾਂਜੀ।
ਦੇਖ ਸਕਦੇ ਹੋ ਵੀ ਅੱਠ ਵਿੱਘੇ ਆ ਮਿੱਤਰੋ। ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਜਗ੍ਹਾ ਚਾਹੀਦੀ ਹੋਵੇ ਬਾਈ, ਤਾਂ ਤੁਸੀਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਮੰਗੀ ਬਾਈ ਨਾਲ ਸੰਪਰਕ ਕਰਕੇ ਤੁਸੀਂ ਇਹ ਜਗ੍ਹਾ ਖਰੀਦ ਵੀ ਸਕਦੇ ਹੋਗੇ।
ਬਾਕੀ ਜਿਹੜਾ ਮੇਰਾ ਵੀਰ ਇਹਦੇ ਵਿੱਚ ਕੋਈ ਪਲਾਟ ਵੀ ਕੱਟੂਗਾ, ਉਹਨੂੰ ਗਲੀਆਂ ਕੱਢਣ ਦੀ ਲੋੜ ਨਹੀਂ, ਕਿਉਂਕਿ ਵੀਰੇ ਦੋ ਕਿੱਲੇ ਦਾ ਫਰੰਟ ਆ ਤੇ ਕਿੱਲੇ ਦੀ ਲੰਬਾਈ ਦੇ ਵਿੱਚ ਤੁਹਾਨੂੰ ਗਲੀ ਕੱਢਣ ਦੀ ਲੋੜ ਨਹੀਂ, ਕਿਉਂਕਿ ਫਰੰਟ ਬਹੁਤ ਜ਼ਿਆਦਾ ਸਿੱਧਾ ਤੁਸੀਂ ਮੇਨ ਵੱਟ ਨਾਲ ਸਿੱਧੇ ਦਸ ਦਸ ਵਿਸਵਿਆਂ ਦੇ ਪਲਾਟ ਕੱਟ ਸਕਦੇ ਹੋ।
ਹਾਂਜੀ, ਅੱਛਾ ਜੀ। ਹੂੰ ਹੂੰ, ਹਾਂ, ਸਹੀ ਗੱਲ ਆ ਬਈ ਨਾ, ਫਾਇਦਾ ਹੀ ਹੋਊਗਾ ਬਾਈ ਜਿਹੜਾ ਮੇਰਾ ਵੀਰ ਬਾਈ ਇਹ ਜਗ੍ਹਾ ਨੂੰ ਲੈ ਲੂਗਾ, ਤਾਂ ਕਿ ਉਹਨੂੰ ਫਾਇਦਾ ਹੋਊਗਾ। ਕੁੱਲ ਮਿਲਾ ਕੇ ਤੁਸੀਂ ਬਾਈ ਦੁੱਗਣੀ ਕਮਾਈ ਕਰ ਸਕਦੇ ਹੋ, ਜਿਹੜੀ ਮੇਨ ਗੱਲ ਹੈ।
ਹਾਂ ਦੇਖ ਲਾ ਤਰਸੇਮ, ਆਪਾਂ ਨੂੰ ਤੁਰ ਕੇ ਉਹ ਉੱਥੇ ਉਹਨਾਂ ਨੂੰ ਹਲੇ ਤੱਕ ਇਹਦਾ ਫਰੰਟ ਨਹੀਂ ਖਤਮ ਹੋਇਆ ਹੈਗਾ, ਉਹ ਉੱਥੇ ਤੱਕ ਹਲੇ ਇਹਦਾ ਫਰੰਟ ਪਿਆ ਹੈਗਾ।
ਹਾਂਜੀ ਹਾਂ, ਅੱਛਾ ਜੀ,
ਹਲੇ ਕਹਿਣ 'ਚ ਮੈਂ ਤੈਨੂੰ ਦੋ ਕਿੱਲਿਆਂ ਦਾ ਕਿਹਾ, ਇਹ ਜ਼ਿਆਦਾ ਹੀ ਆ, ਜ਼ਿਆਦਾ ਹੋਊਗਾ ਬਾਈ।
ਜ਼ਿਆਦਾ ਵੀ ਹੋ ਸਕਦਾ ਨਾ।
ਹਾਂ
ਠੀਕ ਆ ਜੀ। ਲੈ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਗਾ ਤੇ ਤੁਸੀਂ ਇਸ ਜਗ੍ਹਾ ਨੂੰ ਖਰੀਦ ਸਕਦੇ ਹੋਗੇ। ਪਿੰਡ ਹੈਗਾ ਜੀ ਬਡਰੁੱਖਾਂ, ਸੰਗਰੂਰ ਦੇ ਕੋਲੇ, ਤਿੰਨ ਕਿਲੋਮੀਟਰ ਹੈਗਾ। ਦਿਖਾ ਦੇ ਹਰਦੇਵ, ਉਹ ਤੱਕ ਪਿਆ ਬਈ, ਦੇਖ ਸਕਦੇ ਹੋ ਨਾ। ਥੱਕ ਗਏ ਬਈ ਆਉਂਦੇ ਆਉਂਦੇ ਨੇ, ਇੰਨੀ ਲੰਬਾਈ ਦੇ ਵਿੱਚ ਬਈ ਜਗ੍ਹਾ ਨਹੀਂ ਮਿਲਦੀ ਹੈਗੀ ਨਾ।
ਹਾਂਜੀ,
ਕਰ ਲਓ ਸੰਪਰਕ ਬਈ ਜੇ ਕਿਸੇ ਨੂੰ ਵੀ ਇਹ ਜ਼ਮੀਨ ਚਾਹੀਦੀ ਹੋਊਗੀ। ਧੰਨਵਾਦ ਮੰਗੀ ਬਈ, ਹਨਾ।
ਧੰਨਵਾਦ।
ਠੀਕ ਹੈ ਜੀ।